ਸਾਡੇ ਇਵਨ ਜਿੰਨਾ ਸਾਡਾ ਰੋਡ ਵਾਲਾ ਪਾਣੀ ਹੁੰਦਾ, ਸਾਰਾ ਹੀ ਟੋਏ ਦੇ ਵਿੱਚ ਜਾਂਦਾ ਹੈ ਤੇ ਉਹ ਉਹਦਾ ਸਾਡਾ ਜ਼ਮੀਨ ਲੈਵਲ ਤੇ ਜਿਹੜਾ ਪਾਣੀ ਆ, ਉਹਨੂੰ ਬਹੁਤ ਜ਼ਿਆਦਾ ਸਾਨੂੰ ਉਹਦਾ ਫਾਇਦਾ ਹੋ ਰਿਹਾ। ਇਸੇ ਤਰੀਕੇ ਦੇ ਨਾਲ ਹੀ ਸਰ ਹੁਣਾਂ ਨੇ ਇੱਥੇ ਤਿੰਨ ਸਰ ਬੋਰ ਕਰਵਾਏ ਸੀ ਸਰ ਹੁਣਾਂ ਨੇ ਸਰ ਪਹਿਲਾਂ ਜੀ, ਤੇ ਉਹ ਬੋਰਾਂ ਵੀ ਇਸ ਤਰੀਕੇ ਨਾਲ ਹੀ ਨੇ ਕਿ ਜਿਹੜੀ ਪਹਿਲੀ ਸਰ ਉਹਨਾਂ ਦੀ ਪ੍ਰਪੋਜ਼ਲ ਸੀ ਕਿ ਆਪਾਂ ਬੋਰ ਡੂੰਘੇ ਕੀਤੇ ਜਾਣ, ਜਿਹੜਾ ਜਿੱਥੇ ਵੀ ਪਾਣੀ ਦਾ ਜ਼ਿਆਦਾ ਵਹਾਅ ਹੈ। ਬਹੁਤ ਵੱਡਾ ਸਹਿਯੋਗ ਆ, ਯੋਗਦਾਨ ਹੈ। ਤੁਹਾਨੂੰ ਮੈਂ ਦੋ ਤਿੰਨ ਚੀਜ਼ਾਂ ਸਭ ਤੋਂ ਪਹਿਲਾਂ ਦੱਸ ਦੇਣਾ ਚਾਹੁੰਦਾ ਕਿ ਸਰ ਹੁਣੀ ਸੇਵ ਵਾਟਰ ਦੇ ਉੱਪਰ, ਹੋਰ ਬਹੁਤ ਕੰਮਾਂ ਦੇ ਉੱਪਰ ਸਰ ਹੁਣੀ ਸਾਨੂੰ ਸੇਧ ਦੇ ਰਹੇ ਨੇ। ਇਹਨਾਂ ਦੀ ਲਗਾਤਾਰ ਜਿਹੜੀ ਟੀਮ ਆ, ਜਿਹੜੀ ਇਸ ਕੰਮਾਂ ਦੇ ਉੱਪਰ ਵਰਕ ਕਰ ਰਹੀ ਆ। ਆਰਟੀਸੀ ਦੇ ਵਿੱਚ ਸਰ ਉਹਨਾਂ ਨੇ ਇੱਕ ਕਾਫੀ ਵੱਡਾ ਵਾਟਰ ਹਾਰਵੈਸਟਿੰਗ ਤੁਹਾਡੇ ਇੱਧਰ ਪਿਛਲੇ ਪਾਸੇ ਆ, ਸਾਨੂੰ ਪੰਜ ਲੱਖ ਰੁਪਇਆ ਦੇ ਕੇ ਉਸ ਟਾਈਮ ਤੇ ਸਰ ਉਹਨਾਂ ਨੇ ਬਣਾਇਆ ਸੀ, ਜਿਹੜਾ ਬਰਸਾਤਾਂ ਦੇ ਵਿੱਚ ਸਾਨੂੰ ਬੜਾ ਫਾਇਦਾ।
ਜੀ ਸਰ। ਸਰ, ਅੱਜ ਆਰਟੀਸੀ ਸੇ ਸ਼ਿਰਕਤ ਕੀਤੀ ਹੈ, ਕੀ ਪ੍ਰੋਗਰਾਮ ਹੈ ਜੀ?
ਅੱਜ ਪੰਜਾਬ ਪੁਲਿਸ ਰਿਕਰੂਟਮੈਂਟ ਟ੍ਰੇਨਿੰਗ ਸੈਂਟਰ ਦੇ ਵਿੱਚ ਸੇਵ ਵਾਟਰ ਤੇ ਇੱਕ ਸੈਮੀਨਾਰ ਹੋਇਆ। ਇਹ ਸੈਮੀਨਾਰ ਸ਼੍ਰੀ ਪ੍ਰਕਾਸ਼ ਰਾਏ ਖੰਨਾ, ਕੌਸ਼ਲਿਆ ਦੇਵੀ ਖੰਨਾ ਮੈਮੋਰੀਅਲ ਟਰਸਟ ਵੱਲੋਂ ਕਰਾਇਆ ਗਿਆ। ਅੱਜ ਇਹਨਾਂ ਜਵਾਨਾਂ ਨੂੰ, ਇਹ ਚੌਦਾਂ ਸੌ ਅਠੱਤੀ ਦੇ ਕਰੀਬ ਜਵਾਨਾਂ ਨੇ ਇਹ 'ਚ ਪਾਰਟਿਸਿਪੇਟ ਕੀਤਾ। ਪਾਣੀ ਦੀ ਮਹੱਤਤਾ ਕੀ ਹੈ ਤੇ ਅਸੀਂ ਪਾਣੀ ਬਚਾਉਣ ਲਈ ਕੀ ਸਹਿਯੋਗ ਕਰ ਸਕਦੇ ਹਾਂ, ਉਹਦੇ ਲਈ ਕੁਝ ਟਿਪਸ ਦਿੱਤੇ ਗਏ ਨੇ। ਬੜੀ ਖੁਸ਼ੀ ਹੋਈ ਜਦੋਂ ਇੰਟਰੈਕਸ਼ਨ ਦੇ ਦੌਰਾਨ ਜਵਾਨਾਂ ਨੇ ਖੁਦ ਕਈ ਆਪਣੇ ਸੁਝਾਅ ਦਿੱਤੇ ਕਿ ਅਸੀਂ ਪਾਣੀ ਨੂੰ ਕਿੱਦਾਂ ਬਚਾ ਸਕਦੇ ਹਾਂ। ਤੀਜਾ ਵਰਲਡ ਵਾਰ ਜਿਹੜੀ ਹੈ ਉਹ ਪਾਣੀ ਦੇ ਉੱਤੇ ਹੋਣੀ ਹੈ ਤੇ ਅਸੀਂ ਜੇ ਰੋਜ਼ ਇੱਕ ਲੀਟਰ ਪਾਣੀ ਬਚਾ ਕੇ ਇਸ ਵਰਲਡ ਵਾਰ ਨੂੰ ਪੋਸਟਪੋਨ ਕਰਨ ਦੇ ਵਿੱਚ ਆਪਣਾ ਯੋਗਦਾਨ ਪਾ ਸਕਦੇ ਹਾਂ। ਤੋ ਇਹਨਾਂ ਜਵਾਨਾਂ ਨੇ ਜਿੱਥੇ ਹਥਿਆਰ ਚਲਾਣੇ ਨੇ, ਡੰਡੇ ਲੈ ਕੇ ਕਾਨੂੰਨ ਵਿਵਸਥਾ ਨੂੰ ਠੀਕ ਰੱਖਣਾ, ਉੱਥੇ ਇਸ ਦੁਨੀਆ ਦੇ ਵਿੱਚ ਜਿਹੜਾ ਸੰਕਟ ਪੈਦਾ ਹੋ ਰਿਹਾ ਪਾਣੀ ਦਾ, ਉਸ ਨੂੰ ਬਚਾਉਣ 'ਚ ਵੀ ਆਪਣਾ ਯੋਗਦਾਨ ਪਾਣਾ ਪਾਣਗੇ। ਇਸ ਨਾਲ ਇੱਕ ਐਸੇ ਵੀ ਲਿਖਾਇਆ ਜਾਏਗਾ, ਜਿਹੜਾ ਤੀਹ ਜੂਨ ਤੱਕ ਇਹ ਐਸੇ ਸਾਨੂੰ ਦੇ ਦੇਣਗੇ। ਉਹਨੂੰ ਪੇਪਰਾਂ ਨੂੰ ਟੱਚ ਚੈੱਕ ਕਰਾ ਕੇ ਫਰਸਟ, ਸੈਕੰਡ, ਥਰਡ ਜਿਹੜੇ ਨੇ ਉਹਨਾਂ ਨੂੰ ਕੈਸ਼ ਪ੍ਰਾਈਜ਼ ਔਰ ਪੰਜ ਕੰਸੋਲੇਸ਼ਨ ਪ੍ਰਾਈਜ਼ ਜਿਹੜੇ ਹੈ ਉਹ ਦਿੱਤੇ ਜਾਣਗੇ। ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਕਿ ਇੰਨੇ ਵਧੀਆ ਜਵਾਨ ਪੇਪਰ ਦੇ ਦਿੰਦੇ ਆ, ਸਾਨੂੰ ਉਹ ਪ੍ਰਾਈਜ਼ ਦੀ ਨੰਬਰ ਉਹ ਵੀ ਵਧਾਉਣਾ ਪੈਂਦਾ ਆ। ਤੋ ਇਸ ਕਰਕੇ ਮੈਂ ਸਮਝਦਾ ਕਿ ਅੱਜ ਪੀਆਰਟੀਸੀ ਦੇ ਵਿੱਚ ਜੋ ਇਹ ਕਾਰਜਕ੍ਰਮ ਹੋਇਆ, ਇਹਦੇ ਨਾਲ ਇੱਕ ਅਵੇਅਰਨੈਸ ਜਿਹੜੀ ਹੈ, ਉਹਦਾ ਮੈਸੇਜ, ਉਹਦਾ ਸੁਨੇਹਾ ਅੱਜ ਇੱਥੇ ਵੀ ਗਿਆ ਤੇ ਤੁਸੀਂ ਵੀ, ਤੁਹਾਡੇ ਰਾਹੀਂ ਵੀ ਲੋਕਾਂ ਤੱਕ ਜਾਏਗਾ। ਮੈਂ ਇੱਕ ਵਾਰੀ ਫੇਰ ਇੱਕ ਨਿਵੇਦਨ ਕਰਦਾ,
ਸਰ, ਕਿਹੜੇ ਕਿਹੜੇ ਤਰੀਕੇ ਨਾਲ ਪਾਣੀ ਦਾ ਬਚਾਅ ਹੋ ਸਕਦਾ?
ਇੱਕ ਬੇਨਤੀ ਕਰਦਾ ਕਿ ਹਰ ਰੋਜ਼ ਇੱਕ ਲੀਟਰ ਪਾਣੀ ਬਚਾਉਣ ਦਾ ਜੇ ਅਸੀਂ ਪ੍ਰਣ ਲੈ ਲਈਏ ਤਾਂ ਮੇਰਾ ਖਿਆਲ ਹੈ ਕਿ ਇੱਕ ਸੌ ਚਾਲੀ ਕਰੋੜ ਪਾਪੂਲੇਸ਼ਨ ਦੇ ਵਿੱਚ ਰੋਜ਼ ਇੱਕ ਸੌ ਚਾਲੀ ਕਰੋੜ ਲੀਟਰ ਪਾਣੀ ਬਚ ਸਕਦਾ। ਮੈਂ ਇੱਕ ਪ੍ਰਯਾਸ ਕੀਤਾ ਸੀ, ਸ਼ਤਾਬਦੀ ਵਿੱਚ ਇੱਕ ਲੀਟਰ ਪਾਣੀ ਦੀ ਬੋਤਲ ਦਿੱਤੀ ਜਾਂਦੀ ਸੀ, ਉਹ ਅੱਧਾ ਲੀਟਰ ਕਰਵਾਈ ਗਈ। ਬੰਦੇ ਭਾਰਤ ਦੇ ਵਿੱਚ ਇੱਕ ਲੀਟਰ ਦਿੱਤੀ ਜਾਂਦੀ ਸੀ, ਉਹ ਵੀ ਅੱਧਾ ਲੀਟਰ ਕਰਾਈ ਗਈ। ਤੋ ਇਸ ਤਰ੍ਹਾਂ ਦੇ ਬਹੁਤ ਸਾਰੇ ਢੰਗ ਨੇ, ਜਿੱਦਾਂ ਆਰਓ ਦਾ ਪਾਣੀ ਹੈ, ਇਹਨੂੰ ਵੀ ਅਸੀਂ ਜਿਹੜਾ ਵੇਸਟ ਹੁੰਦਾ ਪਾਣੀ ਉਹਨੂੰ ਰੀਯੂਜ਼ ਕਰ ਸਕਦੇ ਹਾਂ, ਚਾਹੇ ਬਰਤਨ ਸਾਫ਼ ਕਰਨ ਚ ਕਰੀਏ, ਭਾਂਡੇ ਮਾਂਜਣ ਚ ਕਰੀਏ ਜਾਂ ਪੌਦੇ ਨੂੰ ਲਾਉਣ ਚ ਕਰੀਏ, ਕੱਪੜੇ ਧੋਣ ਚ ਕਰੀਏ। ਤਾਂ ਇਦਾਂ ਦੇ ਛੋਟੇ ਛੋਟੇ ਟਿਪਸ ਦੇ ਨਾਲ ਘੱਟ ਭਾਂਡੇ ਜੂਠੇ ਕਰੀਏ ਤਾਂ ਵੀ ਅਸੀਂ ਬਹੁਤ ਵੱਡਾ ਪਾਣੀ ਜਿਹੜਾ ਹੈ ਉਹ ਬਚਾ ਸਕਦੇ ਹਾਂ।